Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਬਾਬਾ, ਆਪਣਾ ਸ਼ੁਭ ਨਾਮ?
ਮੇਰਾ ਨਾਮ ਹਰਦੀਪ ਸਿੰਘ ਔਰ ਬਾਬਾ ਪੱਪੀ।
ਬਾਬਾ ਜੀ, ਅੱਜ ਮੇਲਾ ਕਰਾਇਆ ਜਾ ਰਿਹਾ ਹੈ।
ਹਾਂਜੀ।
ਕਿੰਨਵਾਂ ਮੇਲਾ ਹੈ?
ਇਹ ਅਠਾਈਵਾਂ ਮੇਲਾ ਆਪਣਾ।
ਅੱਜ ਮੇਲਾ ਕਰਾਇਆ ਜਾ ਰਿਹਾ ਹੈ ਮਸਤਾਂ ਦਾ, ਬਾਬਾ ਕਰਤਾਰ ਸ਼ਾਹ ਜੀ ਦਾ, ਤੇ ਇਹਦੇ ਸੰਬੰਧ ਵਿੱਚ ਅੰਮ੍ਰਿਤਸਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਭ ਤੋਂ ਵੱਡੀ ਗੱਲ ਤੇ ਪਹਿਲੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਹਜ਼ਰਤ ਦਾਤਾ ਬਾਬਾ ਕਰਤਾਰ ਸ਼ਾਹ ਦੀ ਰਹਿਮਤ ਦੁਆਰਾ ਹਰ ਸਾਲ ਮਨਾਇਆ ਜਾਂਦਾ ਹੈ। ਠੀਕ ਹੈ, ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ, ਇਸ ਪੂਰੇ ਪੰਜਾਬ ਵਾਸੀਆਂ ਨੂੰ ਇਹੋ ਅਪੀਲ ਕਰਦੇ ਹਾਂ ਵੀ ਸਾਰੇ ਸਮਾਜ ਨਸ਼ੇ ਤੋਂ ਮੁਕਤ ਹੋਵੋ। ਸਭ ਤੋਂ ਵੱਡਾ ਸੰਦੇਸ਼ ਇਹ ਹੈ।
ਤੇ ਜਿਹੜੀ ਸੰਗਤ ਇੱਥੇ ਆਈ ਆਉਣ ਵਾਲੀ ਹੈ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਜਿਹੜੀ ਸੰਗਤ ਆਂਦੀ ਹੈ, ਦਾਤਾ ਸਾਹਿਬ ਦੀ ਕਿਰਪਾ ਨਾਲ ਉਹਨਾਂ ਨੂੰ ਫੈਜ਼ ਹੁੰਦਾ, ਤੇ ਫੈਜ਼ ਹੁੰਦਾ ਤੇ ਫੇਰ ਹੀ ਕੋ ਆਂਦਾ, ਸਭ ਉਹਨਾਂ ਦੀ ਕਿਰਪਾ ਨਾਲ ਹੀ ਮਿਹਰ ਹੈ।
ਇੱਥੋਂ ਦਰਗਾਹ ਹੈ, ਇਹਦਾ ਕੀ ਇਤਿਹਾਸ ਹੈ?
ਇਹਦਾ ਇਤਿਹਾਸ ਇਹ ਹੈ ਕਿ ਇਹ ਪੁਰਾਤਨ ਹੀ ਜਗ੍ਹਾ ਚੱਲਦੀ ਆਣ ਰਹੀ ਹੈ। ਇਹਦੇ ਪਹਿਲੇ ਗੱਦੀ ਨਸ਼ੀਨ ਮੈਂ ਹੋਈ ਹਾਂ।
ਕਿੰਨੀ ਕਿੰਨੀ ਕੁ ਦੇਰ ਤੋਂ ਜੀ?
ਇਹ ਕੋਈ ਚਾਲੀ ਸਾਲ ਤੋਂ।
ਚਾਲੀ ਸਾਲ।
ਚਾਲੀ ਸਾਲ।
ਹੋਰ ਸੰਗਤਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਹੋਰ ਮੈਸੇਜ ਇਹ ਹੈ ਵੀ ਸਰਬੱਤ ਦਾ ਭਲਾ, ਨਸ਼ਾ ਮੁਕਤ ਰਵੋ, ਕਿਸੇ ਨਾਲ ਵੈਰ ਵਿਰੋਧ ਨਾ ਰੱਖੋ, ਤੇ ਜੋ ਇਹ ਮਾਹੌਲ ਖਰਾਬ ਚੱਲਣ ਡਿਆ, ਇਹ ਮਹਾਰਾਜ ਕਿਰਪਾ ਕਰਨ ਸਭ ਤੇ ਵੀ ਇਹੋ ਜਿਹੀ ਗੰਦੀ ਬਲਾ ਸਾਡੇ ਦੇਸ਼ 'ਚ ਨਾ ਆਵੇ ਕਦੇ।
ਹਾਂਜੀ, ਪ੍ਰਤਿਮਾ ਕਾਲ ਜੀ।
ਨਹੀਂ, ਪਹਿਲੇ ਗੱਦੀ ਤੋਂ ਦੋ ਮਿੰਟ ਬਣਾਈ ਦੇਣਾ।
ਇੱਥੇ ਬੈਠੇ।
ਦੋ ਮਿੰਟ ਹੋਵੋ ਨਾ ਪਹਿਲੇ।
ਨਹੀਂ, ਇੱਥੇ ਬੈਠੇ ਵੇਖਿਆ ਨਹੀਂ, ਦੋ ਮਿੰਟ ਆਪਾਂ ਬੈਠੇ ਹੀ ਇੱਥੇ। ਦਾਤਾ ਦੀ ਬਾਤ ਹੈ, ਮਾਂ ਦੀ ਬਾਤ ਹੈ, ਦਾਤਾ ਦੀ।
ਪਾਣੀ ਕਿਆ ਲਿਆ ਕੇ?
ਕੋਕ ਹੀ ਲਿਆਈਏ।
ਹਾਂ, ਡਾਈਟ ਕੋਕ ਲੈ ਦੇ, ਡਾਈਟ ਕੋਕ ਲੈ ਲਿਆ। ਕੱਚ ਚ ਲਿਆਈ, ਕੱਚ ਵਾਲੇ
ਜੀ ਜਨਾਬ।
ਲਓ।
ਹਾਂਜੀ।
ਬਾਬਾ ਜੀ, ਅੱਜ ਦਰਗਾਹ ਤੇ ਆਏ, ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਗੱਲ ਇਸ ਤਰ੍ਹਾਂ ਵੀ ਸੰਗਤ ਨੂੰ ਇਹੀ ਮੈਸੇਜ ਆ ਕਿ ਦਾਤਾ ਦੀ ਬਾਰਗਾਹ ਵਿੱਚ ਆਏ ਜੇ, ਸੱਚੇ ਪਾਤਸ਼ਾਹ ਦੀ ਬਾਰਗਾਹ ਵਿੱਚ ਆਏ ਜੇ, ਆਣ ਕੇ ਪਰਮੇਸ਼ਰ ਦਾ ਸਿਮਰਨ ਕਰੋ, ਨਾਮ ਨਾਲ ਜੁੜੋ, ਸ਼ਬਦ ਨਾਲ ਜੁੜੋ, ਗੁਰੂ ਨਾਲ ਜੁੜੋ। ਦੂਸਰਾ ਬਚਨ ਇਹਦੇ ਵਿੱਚ ਇਹ ਆ ਕਿ ਮਾਹੌਲ ਦੇ ਹਿਸਾਬ ਦੇ ਨਾਲ ਆ ਦਾਤਾ ਦੇ ਘਰ ਆਏ ਜੇ, ਲੇਕਿਨ ਲੰਗਰ ਛਕੋ ਤੇ ਪਿਆਰ ਨਾਲ ਮਤਲਬ ਆਸਤੇ ਆਸਤੇ ਤੁਸੀਂ ਰਵਾਨਾ ਹੋ ਸਕਦੇ ਹੋ।
ਬਾਬਾ ਜੀ, ਲੋਕਾਂ ਦੇ ਬੱਚੇ ਹੈਗਾ ਜਿਵੇਂ ਨਸ਼ਿਆਂ 'ਚ ਵੜ ਗਏ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਮੈਂ ਇਹੀ ਗੱਲ ਦੀ ਤਕੀਦ ਕਰਦਾ ਕਿ ਜਿਹੜੇ ਬੱਚੇ ਨਸ਼ਿਆਂ ਵਿੱਚ ਵੜੇ ਹੋਏ ਨੇ ਜਾਂ ਮਾੜੇ ਕਰਮਾਂ ਵਿੱਚ ਲੱਗੇ ਹੋਏ ਨੇ, ਚੋਰੀਆਂ ਡਾਕਿਆਂ ਦੇ ਚੱਕਰਾਂ 'ਚ ਪਏ ਹੋਏ ਨੇ, ਉਹਨਾਂ ਵਾਸਤੇ ਇਹੀ ਆ ਕਿ ਉਹ ਇਹ ਜੀਵਨ ਦੁਬਾਰਾ ਨਹੀਂ ਮਿਲਣਾ, ਇਹ ਮਾਨਸ ਜਨਮ ਆ। ਜਿੱਦਾਂ ਕਬੀਰ ਸਾਹਿਬ ਫਰਮਾਨ ਕਰਦੇ ਨੇ, ਕਬੀਰ ਮਾਨਸ ਜਨਮ ਦੁਰਲੱਭ ਹੋਤ ਨਾ ਬਾਰੰਬਾਰ, ਜੋ ਬਣ ਫਲ ਪੱਕੇ ਬਹੁ ਕਰੇ ਬਹੁ ਨਾ ਲਾਗੇ ਡਾਰ। ਜੋ ਫਲ ਪੱਕੇ ਜ਼ਮੀਨ ਤੇ ਡਿੱਗ ਜਾਂਦੇ ਉਹ ਟਹਿਣੇ ਨਾਲ ਨਹੀਂ ਲੱਗਦੇ। ਤੇ ਇਹ ਮਾਨਸ ਜੀਵਨ ਬਹੁਤ ਉੱਤਮ ਆਪਾਂ ਨੂੰ ਮਿਲਿਆ ਵਾ, ਇਹ ਜੀਵਨ ਆਪਾਂ ਨੂੰ ਦੁਬਾਰਾ ਮਿਲਣਾ ਨਹੀਂ ਆ। ਇਹਨੂੰ ਚੰਗੇ ਕਰਮ ਕਰੋ, ਚੰਗਾ ਬੀਜ ਬੀਜ ਕੇ ਜਾਓ, ਜੀਵਨ ਨੂੰ ਪਰਮਾਤਮਾ ਦੇ ਲੇਖੇ ਲਾ ਕੇ ਜਾਓਗੇ ਤਾਂ ਕਿ ਸੰਸਾਰ ਤੋਂ ਆਉਣਾ ਵੀ ਸਫਲ ਹੋ ਜਾਵੇ ਤੇ ਸੰਸਾਰ ਤੋਂ ਜਾਣਾ ਵੀ ਸਫਲ ਹੋ ਜਾਵੇ। ਹਾਂਜੀ, ਹੋਰ ਕੋਈ ਗੱਲ?
ਬਾਈ ਕੋਲ ਕਰੇ।
ਸ਼ਾਮ ਇੱਕ ਗਲਾਸ ਪਾਣੀ ਦਾ ਲਿਆਈ ਸਹੀ। ਹਾਂ, ਇੱਧਰ ਵੀਰਾਂ ਦਾ।
ਠੰਡਾ ਲਿਆ ਦਿਓ।
ਬਸ ਅੱਗੇ ਮੱਥਾ ਟੇਕੋ ਚੱਲੀਏ। ਹੈਲੋ ਜੀ, ਉਹ ਬੰਦੇ ਇੱਥੇ ਹੈਗਾ ਸੀ, ਉਹ ਕਹਿੰਦਾ ਤੂੰ ਕਹਿੰਦੇ ਨੇ ਬਾਅਦ ਤੂੰ ਸਾਈਡ ਤੇ ਰਹਿਣਾ ਇੱਥੇ ਨਹੀਂ।